ਹਣ ਹਿਤੇਸ਼ੀ টিআরপি ਨਹੀਂ ਭਰੋ ਸਾਹਿਬ ਦਾ ਇਹ ਕੋ ਗੱਲ ਰਿਹਾ ਵੀ ਲੋਕ ਤਾਂ ਬੜੇ ਦਿਨਾਂ ਦੇ ચીਖ ਝਾੜਾ ਪਿਆ ਸੀਗਾ ਲੋਕ ਕਹਿ ਰਹੇ ਸੀ ਵੀ ਸਾਨੂੰ ਸੈਕਟਰੀ ਨਹੀਂ ਮਿਲ ਰਿਹਾ ਸਾਨੂੰ ਕਾਗਜ਼ ਨਹੀਂ ਮਿਲਦੇ ਮੇਰੀ ਕੱਲ ਵੀਡੀਓ ਸਾਹਿਬ ਨਾਲ ਗੱਲ ਹੋਈ ਆਪ ਕੋ ਟੈਲੀਫੋਨ ਤੇ ਮੈਂ ਕੀਤਾ ਮੈਂ ਵੀਡੀਓ ਸਾਹਿਬ ਤੁਹਾਡਾ ਸੈਕਟਰੀ सोनू ਮਸੀ ਜਿਹੜਾ ਉਹ ਮਿਲ ਹੀ ਗਿਆ ਤੇ ਉਹਨੂੰ ਮੈਂ ਕਹਿਆ ਕਿ ਸੋਨੂ ਤੁਸੀਂ ਤੁਹਾਡਾ ਜਿਹੜਾ ਸੈਕਟਰੀ ਉਹਨੂੰ ਕਿੱਥੇ ਮਿਲੀ ਹੈ ਤੇ ਉਹ ਕਹਿਣ ਲੱਗੇ ਜੀ ਵੀ ਉਹ ਸਾਡਾ ਟੈਲੀਫੋਨ ਹੀ ਨਹੀਂ ਚੱਕਦਾ ਬੜਾ ਮਾੜਾ ਜੀ ਬਾਈ ਸਾਹਿਬ ਇਹਦਾ ਕੋਈ ਮੈਂ ਕਿਹਾ ਉਹ ਐਮਐਲਏ ਦੇ ਘਰ ਬੈਠਾ ਹੈ ਉੱਥੇ ਲੋਕ ਇਹਦਾ ਮਤਲਬ ਵੀ ਆਪਣਾ ਹਿੱਤ ਮਾਰ ਕੇ ਤੇ ਐਮਐਲਏ ਦੇ ਪੈਰਾਂ 'ਚ ਲੰਮੇ ਪੈਣ ਤੇ ਫਿਰ ਉਹਨਾਂ ਨੂੰ ਉੱਥੇ ਕਾਗਜ ਮਿਲਣਗੇ ਬੜੇ ਅਫਸੋਸ ਦੀ ਗੱਲ ਹੈ ਡੈਮੋਕ੍ਰੇਸੀ ਦਾ ਪੰਚਾਇਤ ਦੀਆਂ ਇਲੈਕਸ਼ਨਾਂ ਫਾਊਂਡੇਸ਼ਨ ਹੈ ਤੇ ਜੇ ਅੱਜ ਪੰਚਾਇਤ ਦੀਆਂ ਇਲੈਕਸ਼ਨਾਂ ਦੇ ਵਿੱਚ ਇਹ ਹਾਲ ਹੈ ਤੇ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿ ਕੇ ਆਈ ਸੀ ਬੜਾ ਵੱਡਾ ਬਦਲਾਅ ਲੈ ਕੇ ਆ ਰਹੇ ਆ ਤੇ ਆ ਬਦਲਾਅ ਜੇ ਲੋਟਰੇ ਦੇ ਲੋਕਾਂ ਨੂੰ ਲੁਕਵੇ ਤੁਸੀਂ ਆਇਆ ਤੁਸੀਂ ਤਾਂ ਪੁੱਛੋ ਕਰਮਚਾਰੀ ਮਿਲਿਆ ਤੁਹਾਨੂੰ ਕੋਈ ਇੱਥੇ ਕੋਈ ਹੈ ਹੀ ਕੋਈ ਨਹੀਂ ਖਾਲੀ ਕੁਰਸੀਆਂ ਤੁਸੀਂ ਆਪ ਵੇਖਿਆ ਅਸੀਂ ਤੁਹਾਨੂੰ ਇਹ ਚੈਲੰਜ ਹੀ ਕੀਤਾ ਸੀ ਵੀ ਜਾਓ ਵੇਖ ਲਓ ਜੇ ਤੁਹਾਨੂੰ ਉੱਥੇ ਕੋਈ ਮਿਲ ਜੇ ਇੱਕ ਸੈਕਰੀ ਮਿਲ ਜੇ ਇਲੈਕਸ਼ਨ ਚੱਲ ਰਹੀ ਹੈ ਸਭ ਲੁਕੇ ਹੋਏ ਨੇ ਸਭ ਐਮਐਲਏ ਦੇ ਘਰ ਚ ਬੈਠੇ ਨੇ ਆਮ ਬੰਦਾ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ ਉਹਨੂੰ ਕੌਣ ਰਸੀਦ ਦੇਗਾ ਉਹਨੂੰ ਕੌਣ ਐਨਸੀ ਦੇਗਾ ਇਹ ਸਰਕਾਰ ਤੋਂ ਕੋਈ ਤਵੱਕੋ ਨਹੀਂ ਕੀਤੀ ਜਾ ਸਕਦੀ ਸਾਰੀਆਂ ਪਾਰਟੀਆਂ ਨੂੰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਅਸੀਂ ਇਹਦਾ ਐਕਸ਼ਨ ਲਵਾਂਗੇ ਅਸੀਂ ਹਾਈ ਕੋਰਟ ਦੇ ਵਿੱਚ ਇਹਦੀ ਰੇਟ ਵੀ ਪਾ ਰਹੇ ਆ ਵੀ ਇਲੈਕਸ਼ਨ ਨੂੰ ਨਲ ਐਨਵੋਇਡ ਕਰ ਦੋ ਇਹ ਇਲੈਕਸ਼ਨ ਦਾ ਕੋਈ ਤੁਕ ਨਹੀਂ ਇਹ ਇਲੈਕਸ਼ਨ ਜੇ ਹੋਏਗੀ ਤੇ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਆਪਣੀ ਦੇਖਰੇਖ ਥੱਲੇ ਆਪ ਜੋ ਮਹਿਵਾਰੀ ਚੁਕੇ ਨਾ ਤਾਂ ਡੀਸੀ ਮਿਲਦੇ ਨੇ ਨਾ ਐਡੀਸੀ ਮਿਲਦੇ ਨੇ ਨਾ ਐਸਡੀਐਮ ਤੁਹਾਨੂੰ ਰਾਹ ਦਿੰਦਾ ਹੈ ਨਾ ਵੀਡੀਓ ਰਾਹ ਦਿੰਦਾ ਹੈ ਨਾ ਜੈਕਰੀ ਮਿਲਦਾ ਤੇ ਜਾਏ ਕਿੱਥੇ ਬੰਦਾ ਆ ਸਭ ਲੋਕ ਜਿਹੜੇ ਨੇ ਇਹ ਐਨਓਸੀ ਲੈਣ ਲਈ ਸਵੇਰ ਦੇ ਮੇਰੇ ਕੋਲ ਕੱਦ ਕੇ ਆਏ ਅਸੀਂ ਉਸੇ ਬਾਬਤ ਅੱਜ ਇੱਥੇ ਆਏ ਔਰ ਤੁਹਾਨੂੰ ਰਿਕੁਐਸਟ ਕੀਤੀ ਵੀ ਆਓ ਤੁਸੀਂ ਵੀ ਵੇਖੋ ਇੱਥੇ ਕੀ ਹੋ ਰਿਹਾ ਤੁਹਾਡੇ ਸਾਹਮਣੇ ਅੱਜ ਜਿਹੜਾ ਨਗਾ ਨਾਚ ਇਹ ਆਪਣੀ ਤਾਕਤ ਦਾ ਕਰ ਰਹੇ ਨੇ ਇਹ ਤੁਹਾਡੇ ਸਾਹਮਣੇ ਹੈ ਇਹਦਾ ਜਵਾਬ ਅਸੀਂ ਵੀ ਚਾਹਨੇ ਆਂ ਵੀ ਜਿਹੜਾ ਤੁਹਾਡਾ ਚੌਥਾ ਥੰਮ ਹੈ ਜਿਹੜਾ ਡੈਮੋਕ੍ਰੇਸੀ ਦਾ ਚੌਥਾ ਥੰਮ ਹੈ ਉਹ ਇਹ ਤੁਹਾਡੀ মিডিਆ ਦੇ ਰਾਈ ਤੁਸੀਂ ਜਿਹੜੀ ਲੋਕਾਂ ਦੀ ਆਵਾਜ਼ ਹੈ ਤੁਸੀਂ ਲੋਕਾਂ ਦੇ ਜਿਹੜੇ ਇਹ ਉਹਨਾਂ ਨੂੰ ਪ੍ਰੋਬਲਮਜ਼ ਆ ਰਹੀਆਂ ਇਹ ਪੰਜਾਬ ਸਰਕਾਰ ਤੱਕ ਔਰ ਪੰਜਾਬ ਦੇ ਲੋਕਾਂ ਤੱਕ ਪਹੁੰਚੋ ਕਿਸੇ ਤਰੀਕੇ ਸਰ ਡੀਸੀ ਦੇ ਤਰਨ ਨਗਾਇਆ ਗਿਆ ਕੰਨ ਉਹ ਕੰਪਸ ਪਾਰਟੀ ਕਿਨੂੰ ਤੋਂ ਚੇੜੀ ਗਈ ਇਹ ਕੋਹਰ ਪਾਰਟੀ ਨੇ ਆਪਣੇ ਢੰਗ ਨਾਲ ਕਰਨਾ ਹੈ ਡੀਸੀ ਸਾਹਿਬ ਉਹਨਾਂ ਨੂੰ ਮਿਲੇ ਨਹੀਂ ਮਿਲੇ ਕੀ ਗੱਲ ਹੋਈ ਹੈ ਮੈਨੂੰ ਉਸ ਬਾਰੇ ਕੋਈ ਪਤਾ ਨਹੀਂ ਪਰ ਇਹ ਗੱਲ ਪੱਕੀ ਹੈ ਵੀ ਜਿਹੜਾ ਵੀ ਪ੍ਰਸ਼ਾਸਨ ਹੈ ਜਿੰਨਾ ਤੋਂ ਆਮ ਅਸੀਂ ਆਸ ਰੱਖਦੇ ਹਾਂ ਵੀ ਸਾਨੂੰ ਇਨਸਾਫ਼ ਮਿਲੇਗਾ ਜਿੰਦ ਕੋ ਜਾ ਕੇ ਇਨਸਾਫ਼ ਦੀ ਕੋਹਾੜਲਾ ਨਹੀਂ ਹੈ ਜੇ ਉਹ ਹੀ ਤੁਹਾਨੂੰ ਨਹੀਂ ਮਿਲਦਾ ਤੇ ਤੁਸੀਂ ਇਹ ਸਮਝ ਸਕਦੇ ਹੋ ਵੀ ਇਹ ਕਿਥੋਂ ਕਿਲੀ ਲਈਏ ਇਹ ਮੁੱਖ ਮੰਤਰੀ ਦੇ ਦਫ਼ਤਰ ਤੋਂ ਉਤੋਂ ਦਿੱਲੀ ਤੋਂ ਕੇਜਰੀਵਾਲ ਦੇ ਦਫ਼ਤਰ ਤੋਂ ਇਹ ਹਦਾਇਤ ਕੀਤੀ ਗਈ ਹੈ ਇਹ ਸਰਕਾਰ ਨੂੰ ਵੀ ਅਸੀਂ ਇਹ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਇਹ ਲੁੱਟਣੀਆਂ ਨੇ ਇਹ ਕਿਸ ਤਰੀਕੇ ਦੱਸਣਾ ਹੈ ਪੰਜਾਬ ਦੇ ਲੋਕਾਂ ਨੂੰ ਵੀ ਸਾਡੀ ਵੀ ਜਿਹੜੀ ਹੈ ਜਿਹੜਾ دہشت ਹੈ ਨਾ ਜਿਹੜੀ ਉਹ ਚੱਲਦੀ ਹੈ ਔਰ ਇਥੋਂ ਤੱਕ ਵੀ ਇਹ ਗੈਂਗਸਟਰਾਂ ਕੋਲੋਂ ਜਿੱਦਾਂ ਕੱਲ ਅੱਜ ਮੈਂ ਬਿਆਨ ਪੜ੍ਹ ਰਿਹਾ ਸੀ ਉਹਨਾਂ ਕੋਲੋਂ ਇਹ ਢਬਕੇ ਮਾਰਾ ਰਹੇ ਨੇ ਉਹਨਾਂ ਦੇ ਸਾਰਾ ਕੁਝ ਹੋ ਰਿਹਾ ਤੇ ਕਹਿੰਦੇ ਇਲੈਕਸ਼ਨ ਹੋ ਰਹੀ ਹੈ ਕਿੱਤਰ ਨੂੰ ਤੁਰ ਪਿਆ ਪੰਜਾਬ ਜਿਹੜਾ ਸੂਰਬੀਰਾਂ ਦਾ ਪੰਜਾਬ ਸੀ ਜਿਹੜਾ ਗੁਰੂਆਂ ਪੀਰਾਂ ਦਾ ਪੰਜਾਬ ਸੀ ਅੱਜ ਉਹ ਕੀ ਇਹ ਪੰਜਾਬ ਦੇ ਜਿਹੜੇ ਗੈਂਗਸਟਰ ਨੇ ਉਹ ਇਹਨਾਂ ਨੂੰ ਜਿਹੜਾ ਰੂਲ ਕਰਨਗੇ ਬੜੇ ਅਫਸੋਸ ਦੀ ਗੱਲ ਹੈ ਔਰ ਮੈਂ ਸਮਝਦਾ ਪ੍ਰਸ਼ਾਸਨ ਬਹੁ ਬੁਰੀ ਤਰ੍ਹਾਂ ਫੇਲ ਹੋਇਆ ਹੈ ਔਰ ਅਸੀਂ ਪ੍ਰਸ਼ਾਸਨ ਕੋ ਆਸ ਨਹੀਂ ਕਰ ਸਕਦੇ ਕਿਉਂਕਿ ਦਿਨ ਤੇ ਰਹਿ ਕੇ ਦੋ ਦੋ ਦਿਨਾਂ ਤੱਕ ਤੁਸੀਂ ਕਾਗਜ਼ ਨਹੀਂ ਉੱਥੇ ਪੇਸ਼ ਕਰਦੇ ਤੇ ਤੁਹਾਡਾ ਕੰਮ ਹੋ ਗਿਆ ਫਿਰ ਤੁਸੀਂ ਜੋ ਮਰਜ਼ੀ ਕਹਿੰਦੇ ਰਹੋ ਇਹਨਾਂ ਕਹਿਣਾ ਜੀ ਕੋਈ ਆਇਆ ਹੀ ਨਹੀਂ ਜੀ ਅਸੀਂ ਇੱਕ ਤਰਫਾ ਜਿਹੜੀ ਇਨੈਕਸ਼ਨ ਜਿੱਤ ਲਈ ਆਮ ਪਾਰਟੀ ਵਾਲੇ ਕਹ ਰਿਹਾ ਸਹਿਮਤੀ ਨਾਲ ਬਹੁਤ ਵਧੀਆ ਹੋ ਰਿਹਾ ਵਾ ਇਸ ਕਿਸ ਨੂੰ ਇਸ ਨੂੰ ਕਿਸ ਨਹੀਂ ਦੇਣਾ ਦੇਖਦੇ ਕੋ ਸਰਬਸੰਤੀ ਹੈ ਸਰਬਸੰਤੀ ਦਾ ਮਤਲਬ ਕੀ ਹੁੰਦਾ ਹੈ ਵੀ ਸਾਰਾ ਪਿੰਡ ਸਲਾਹ ਕਰੇ ਵੀ ਇਹ ਮੌਕਾ ਅਸੀਂ ਇਸ ਬੰਦੇ ਨੂੰ ਯੂਨੀਨਿਮਸਲੀ ਦੇ ਰਹੇ ਆ ਪਿੰਡ ਦੀ ਬਿਹਤਰੀ ਵਾਸਤੇ ਉਹਦਾ ਯੂਨਾਨੀਮਸ ਇੱਥੇ ਯੂਨਾਨਿਮਿਟੀ ਕੀਤੀ ਜਾ ਰਹੀ ਹੈ ਐਮਐਲਏ ਦੇ ਘਰ ਬੈ ਕੇ ਉਹ ਕਿਉਂ ਕੀਤੀ ਜਾ ਰਹੀ ਹੈ ਤੁਸੀਂ ਸਮਝਦੇ ਹੋ ਵੀ ਤੇਰੇ ਇਨੇ ਖਰਚ ਹੋਣਗੇ ਤੇਰੇ ਇਨਾ ਤਰ੍ਹਾਂ ਕਰ ਦਿੰਦੇ ਆ ਤੂੰ ਫਿਕਰ ਕਿਉਂ ਕਰਦਾ ਹੈ ਦੂਜੇ ਦੇ ਕਾਗਜ਼ ਨਹੀਂ ਅਸੀਂ ਆਂ ਦਿੰਦੇ ਇਹ ਕਾਗਜ਼ ਕਿਉਂ ਨਹੀਂ ਐਨਓਸੀਸ ਦਿੱਤੀਆਂ ਜਾ ਰਹੀਆਂ ਸਿਰਫ ਇੱਕ ਵਜਾ ਕਰਕੇ ਵੀ ਇੱਥੇ ਧੰਦ ਲੀਆਂ ਔਰ ਜੋ ਕਰਨਾ ਹੈ ਇਹ ਸਾਰਾ ਕੁਝ ਮਿਲ ਮਿਲਾ ਕੇ ਹੋ ਰਿਹਾ ਔਰ ਮੈਂ ਇਸ ਦੇ ਵਿੱਚ ਪੰਜਾਬ ਸਰਕਾਰ ਨੂੰ ਟੋਟਲ ਮੈਂ ਸਮਝਦਾ ਵੀ ਦੇ ਆਰ ਇਨਵੋਲਡ ਇਨ ਇਟ ਐਮ ਐਲ اے ਜੇ ਕਰ ਰਿਹਾ ਤੇ ਬਹੁਤ ਧੱਕਾ ਕਰ ਰਿਹਾ ਹੈ ਹਰ ਜਗ੍ਹਾ ਹੋ ਰਿਹਾ ਨਾ ਇਹ ਬਟਾਲੇ ਦੀ ਨਹੀਂ ਇਹ ਕਾਦੀਆਂ ਚ ਵੀ ਹੋ ਰਿਹਾ ਹੈ ਇਹ ਗੁਰਦਾਸਪੁਰ ਵੀ ਹੋ ਰਿਹਾ ਹੈ ਇਹ ਫਤੇਗੜ ਚੂੜੀਆਂ ਚ ਵੀ ਹੋ ਰਿਹਾ ਹਰ ਜਗ੍ਹਾ ਤੰਦਲੀਆਂ ਮਚ ਗਿਆ ਨੇ ਸੋ ਸਰਕਾਰ ਨੂੰ ਔਰ ਮੈਂ ਸਮਝਦਾ ਹਾਈ ਕੋਰਟ ਨੂੰ ਇਹ ਜਿਹੜੀ ਇਲੈਕਸ਼ਨ ਹੈ ਨਲ ਐਨਵੋਇਡ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਅਸੀਂ ਅੱਜ ਹੀ ਚਿੱਠੀ ਪਾਵਾਂਗੇ ਅੱਜ ਦਾ ਵੇਰਵਾ ਦਿੰਦਿਆਂ ਹੋਇਆਂ ਵੀ ਇਸ ਇਲੈਕਸ਼ਨ ਨੂੰ ਨਲ ਐਨਵੋਇਡ ਕੀਤਾ ਜਾਵੇ